ਦੂਸਰੀ ਪਾਸੇ ਸਾਈਡ ਨਹੀਂ ਮਿਲੀ ਤੇ ਮੈਂ ਹੌਲੀ ਜਿਹੀ ਕਰ ਲਿਆ। ਗੱਡੀ ਵਾਲਾ ਬਹੁਤ ਫਾਸਟ ਆਇਆ ਸੀ, ਭਾਜੀ ਨੇ ਵੀ ਹੌਲੀ ਹੌਲੀ ਕਰ ਲਿਆ।
ਸਰ, ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਖਾਨਪੁਰ, ਕਿੱਦਾਂ ਲੱਗਦੇ ਹਾਲਾਤ, ਕੀ ਹੋਇਆ, ਐਕਸੀਡੈਂਟ ਦਾ ਕਾਰਨ ਕੀ ਹੈ?
ਇਹ ਬਜਰੀਆ ਟੈਲੀਫੋਨ ਇਤਲਾਹ ਮਿਲੀ ਸੀ ਕਿ ਇੱਕ ਮੋਟਰਸਾਈਕਲ ਤੇ ਇੱਕ ਪਰਿਵਾਰ ਦੇ ਤਿੰਨ ਜੀ, ਵਿਨੋਦ ਕੁਮਾਰ ਪੁੱਤਰ ਪ੍ਰੇਮ, ਜੋਤੀ ਪਤਨੀ ਵਿਨੋਦ ਕੁਮਾਰ, ਇੱਕ ਇਹਨਾਂ ਦਾ ਛੋਟਾ ਬੱਚਾ ਸੀ ਗੁਰਪ੍ਰੀਤ, ਦੋ ਸਾਲ ਦਾ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹ ਆਪਣੇ ਮੋਟਰ ਤੇ ਸਵਾ ਮੋਟਰਸਾਈਕਲ ਤੇ ਸਵਾਰ ਹੋ ਕੇ ਜਠੇਰਿਆਂ ਦੇ ਮੇਲੇ ਤੋਂ ਵਾਪਸ ਗੰਨਾ ਪਿੰਡ ਨੂੰ ਜਾ ਰਹੇ ਸੀ, ਜਿਨ੍ਹਾਂ ਦਾ ਖਾਨਪੁਰ ਪਿੰਡ ਦੇ ਨੇੜੇ ਪੁਲ ਨਹਿਰ ਦੇ ਲਾਗੇ ਐਕਸੀਡੈਂਟ ਹੋਇਆ, ਜਿਹਦੇ ਵਿੱਚ ਅਸੀਂ ਮੌਕੇ ਤੇ ਆਏ ਸੀ, ਜਿੱਥੇ ਜੋਤੀ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ।
ਹਾਂਜੀ ਠੀਕ ਹੈ ਜੀ। ਜੀ।
ਛੋਟੇ ਬੱਚੇ ਗੁਰਪ੍ਰੀਤ ਦੀ ਜਿਹੜੀ ਹਸਪੀਟਲ ਆ ਕੇ ਡੈਥ ਹੋਈ ਹੈ, ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਵਿਨੋਦ ਕੁਮਾਰ, ਉਹ ਉਹਦੇ ਸੱਟਾਂ ਘੱਟ ਲੱਗੀਆਂ ਨੇ। ਉਸ ਦੇ ਬਿਆਨ ਲੈ ਕੇ ਜੋ ਵੀ ਗੱਡੀ ਵਾਲੇ ਦੇ ਖਿਲਾਫ ਆ, ਉਹ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਵਹੀਕਲ ਚ ਵਾਲਾ, ਉਹ ਕੌਣ ਫੜ ਲਿਆ, ਕੌਣ ਹੈ, ਕਿੱਥੇ ਦਾ?
ਨਹੀਂ, ਉਹਦੇ ਬਾਰੇ ਅਜੇ ਕੋਈ ਐਡਾ ਨਹੀਂ ਪਤਾ ਲੱਗਾ। ਉੱਥੋਂ ਗੱਡੀ ਜਿਹੜੀ ਮੌਕੇ ਤੋਂ ਦੌੜ ਗਈ ਸੀ, ਤੇ ਜਿਹੜੇ ਵਿਨੋਦ ਕੁਮਾਰ ਦੇ ਬਿਆਨ ਦੇ ਮੁਤਾਬਕ ਵੀ ਕਿਹੜਾ ਵਹੀਕਲ ਵਿੱਚ ਲੱਗਾ ਆ, ਉਹਦੇ ਮੁਤਾਬਕ ਫਿਰ ਉਸ ਵਹੀਕਲ ਤੇ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ ਕੈਮਰਾ ਚੈੱਕ ਕਰ ਲਿਆ?
ਨਹੀਂ, ਉੱਥੇ ਨੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਹੈ, ਕਿਉਂਕਿ ਉਹ ਸੜਕ ਨਹਿਰ ਤੇ ਕੋਈ ਵੀ ਆਲੇ ਦੁਆਲੇ ਵਸੋਂ ਨਹੀਂ ਹੈਗੀ।
ਕੀ ਡੈਥ ਜਿਹੜੀਆਂ ਡੈਥ ਹੋਈਆਂ ਉੱਥੇ ਮੌਕੇ ਤੇ ਹੋਈਆਂ ਕਿ ਹਸਪੀਟਲ ਆਣ ਕੇ?
ਤੇ ਜਿਹੜੀ ਲੜਕੀ ਜੋਤੀ ਹੈ, ਅਹ ਇਹਦੀ ਵਿਨੋਦ ਕੁਮਾਰ ਦੀ ਵਾਈਫ, ਉਹਦੀ ਡੈਥ ਮੌਕੇ ਤੇ ਹੋ ਗਈ ਸੀ, ਤੇ ਜਿਹੜਾ ਛੋਟਾ ਬੱਚਾ ਆ ਗੁਰਪ੍ਰੀਤ ਸਿੰਘ, ਉਹਦੀ ਹਸਪੀਟਲ ਆ ਕੇ ਡੈਥ ਹੋਈ ਹੈ।
ਜੀ। ਠੀਕ ਹੈ। ਠੀਕ ਹੈ। ਕੀ ਵਾਰਸਾਂ ਦੇ ਨਾਲ ਗੱਲਬਾਤ ਹੋ ਗਈ, ਬਿਆਨ ਨੋਟ ਕਰ ਲਿਆ?
ਨਹੀਂ, ਬਿਆਨ ਅਜੇ ਹੋਣੇ ਆ, ਕਿਉਂਕਿ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਦਾ ਟ੍ਰੀਟਮੈਂਟ ਚੱਲ ਰਿਹਾ ਵਿਨੋਦ ਕੁਮਾਰ ਦਾ, ਤੇ ਜਦੋਂ ਡਾਕਟਰ ਸਾਹਿਬ ਫਿੱਟ ਦੇਣਗੇ, ਉਹਦੀ ਸਟੇਟਮੈਂਟ ਲੈ ਕੇ ਫਿਰ ਕਾਰਵਾਈ ਕਰਾਂਗੇ।
ਠੀਕ ਹੈ।